ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਾਜੀ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਸਰ, ਮੇਰਾ ਨਾਮ ਹੈ ਗਗਨਪ੍ਰੀਤ ਸਿੰਘ।
ਠੀਕ ਹੈ ਜੀ।
ਆਪਣੀ ਦੁਕਾਨ ਦਾ ਨਾਮ ਹੈ ਚਾਵਲਾ ਫੂਡ ਐਂਡ ਕੈਟਰਸ।
ਠੀਕ ਹੈ ਜੀ। ਤੇ ਕਿੰਨੀ ਪੁਰਾਣੀ ਸ਼ਾਪ ਆ ਜੀ?
ਹਾਂਜੀ ਸਰ, ਉਸ ਤਰ੍ਹਾਂ ਹਲਵਾਈ ਦਾ ਕੰਮ ਤੇ ਸਾਡਾ ਬੜਾ ਪੁਰਾਣਾ, ਜਿੱਦੀ ਪੁਸ਼ਤੀ ਕੰਮ ਹੈਗਾ, ਪਰ ਮੈਨੂੰ ਥੋ- ਅਹ ਹੋ ਗਏ ਚਾਰ ਪੰਜ ਸਾਲ ਹੋ ਗਏ ਕੰਮ ਕਰਦੇ ਆ ਦੁਬਾਰਾ।
ਅੱਛਾ ਜੀ। ਠੀਕ ਹੈ ਜੀ।
ਤੇ ਅੱਜ ਤੁਹਾਨੂੰ ਖਵਾਵਾਂਗੇ ਪੱਚੀ ਰੁਪਏ ਦੇ ਵਿੱਚ ਤਿੰਨ ਪੂੜੀਆਂ, ਨਾਲ ਛੋਲੇ, ਨਾਲ ਸਲਾਦ, ਨਾਲ ਅਚਾਰ।
ਪੱਚੀ ਰੁਪਏ ਦੇ ਵਿੱਚ ਭਾਜੀ?
ਹਾਂਜੀ, ਪੱਚੀ ਰੁਪਏ 'ਚ ਸਿਰਫ।
ਭਾਜੀ ਆਹ ਸਮਾਂ ਵੇਖੋ ਕਿਹੜਾ ਚੱਲ ਰਿਹਾ ਜੇ, ਤੇ ਤੁਸੀਂ ਪੱਚੀ ਰੁਪਏ ਦੇ ਵਿੱਚ ਇੰਨਾ ਕੁਛ ਦੇਈ ਜਾਂਦੇ ਜੇ।
ਹਾਂਜੀ ਭਾਜੀ, ਸਮੇਂ ਦੇ ਵਿੱਚ ਹੀ ਗਾਹਕ ਨੂੰ ਸਸਤਾ ਵੀ ਦੇਣਾ ਤੇ ਵਧੀਆ ਵੀ ਦੇਣਾ ਅਸੀਂ। ਇਸ ਸਮੇਂ ਦੇ ਵਿੱਚ ਪੱਚੀ ਰੁਪਏ ਦੀ ਪਲੇਟ ਦਿਆਂਗੇ, ਤਿੰਨ ਪੂੜੀਆਂ ਦਿਆਂਗੇ ਨਾਲ।
ਠੀਕ ਹੈ ਜੀ। ਅੱਛਾ ਜੀ, ਤੇ ਨਾਲ ਭਾਜੀ ਹੋਰ?
ਹਾਂਜੀ, ਨਾਲ ਚਨੇ ਦਿਆਂਗੇ, ਨਾਲ ਅਚਾਰ ਦਿਆਂਗੇ, ਨਾਲ ਪਿਆਜ਼ ਦਿਆਂਗੇ, ਪੂੜੀ ਵੀ ਦਿਆਂਗੇ, ਗੋਲ ਗੱਪੇ ਵਾਂਗੂ ਆਏਗੀ ਫੁੱਲ ਕੇ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਇਹ ਸਰ ਮਿਕਸ ਮਟੀਰੀਅਲ ਹੁੰਦਾ, ਇਹਦੇ ਵਿੱਚ ਆਟਾ, ਮੈਦਾ ਤੇ ਰਵਾ, ਤਿੰਨ ਚੀਜ਼ਾਂ ਦਾ ਮਿਸ਼ਰਣ ਬਣ ਕੇ ਫਿਰ ਪੂੜੀ ਬਣਦੀ ਹੈ।
ਇਹ ਮੈਦੇ 'ਚ ਤਿਆਰ ਕਰਦੇ ਨਾ? ਅੱਛਾ ਜੀ। ਠੀਕ ਹੈ ਭਾਜੀ, ਫੁੱਲ ਗਈ ਜੇ ਪੂਰੀ ਪੂਰੀ ਹੈ।
ਹਾਂਜੀ ਹਾਂਜੀ, ਇਹ ਅਜੇ ਸਰ ਹਾਫ ਫਰਾਈ ਹੈ, ਪੂਰੀ ਫੁੱਲੇਗੀ ਅਜੇ। ਸਾਈਜ਼ ਵੀ ਸਰ ਵੱਡਾ ਦਿਆਂਗੇ, ਕੋਈ ਸਾਈਜ਼ ਛੋਟਾ ਨਹੀਂ ਪੂੜੀ ਦਾ।
ਸਹੀ ਹੈ ਭਾਜੀ, ਸਹੀ ਹੈ ਜੀ।
ਹਾਂਜੀ
ਇਹ ਕਨਸੈਪਟ ਭਾਜੀ ਉੱਦਾਂ ਅੰਮ੍ਰਿਤਸਰ ਦੇ ਵਿੱਚ ਹੋਰ ਕਿਸੇ ਕੋਲ ਹੈ ਨਹੀਂ ਜੇ, ਪੱਚੀ ਰੁਪਏ ਦੇ ਵਿੱਚ ਤਿੰਨ ਪੂੜੀਆਂ।
ਹਾਂਜੀ ਸਰ, ਨਾ ਇਹ ਰੇਟ ਮਿਲੇਗਾ ਤੇ ਨਾ ਇਹ ਕੁਆਲਿਟੀ ਮਿਲੇਗੀ ਇੰਨੇ ਪੈਸਿਆਂ
ਇਹ ਨੋ ਪ੍ਰੋਫਿਟ ਨੋ ਲਾਸ।
ਠੀਕ ਹੈ ਜੀ, ਠੀਕ ਹੈ ਜੀ।
'ਚ। ਦੁਬਾਰਾ ਕਰਾਂਗੇ ਤੇ ਕਰੰਚੀ ਹੋਏਗੀ, ਨਹੀਂ ਤੇ ਢਿੱਲੀ ਰਹਿ ਜਾਏਗੀ ਪੂੜੀ।
ਅੱਛਾ ਜੀ।
ਹਾਂਜੀ
ਸਹੀ ਹੈ ਭਾਜੀ, ਸਹੀ ਆ। ਇਹ ਚੰਗੀਆਂ ਭਾਜੀ ਫੁੱਲ ਫੁੱਲ ਕੇ ਆਏ ਤੇ ਸਾਈਜ਼ ਵੀ ਪੂੜੀ ਦਾ ਕਾਫੀ ਵੱਡਾ, ਸਾਈਜ਼ ਵੀ ਛੋਟਾ ਨਹੀਂ ਜੇ।
ਹਾਂਜੀ
ਵਾਹ ਜੀ ਵਾਹ। ਤੇ ਇਹ 'ਚ ਭਾਜੀ ਇਹ ਪਲੇਟ 'ਚ ਬਚਦਾ ਵੀ ਆ ਕੁਛ ਕਿ ਜਾਂ ਤਿੰਨ ਪੂੜੀਆਂ ਤੁਸੀਂ ਪੱਚੀ ਰੁਪਏ ਦੇ ਵਿੱਚ ਦੇਣ ਦੇ ਜੇ?
ਸਰ, ਇੱਕ ਗੁਰੂ ਦੀ ਨਗਰੀ ਦੇ ਵਿੱਚ ਨੋ ਪ੍ਰੋਫਿਟ ਤੇ ਨੋ ਲਾਸ ਦੇ ਵਿੱਚ ਪੂੜੀ ਖਵਾਣੀ ਸਾਰਿਆਂ ਨੂੰ, ਤੇ ਟੇਸਟ ਤੇ ਕੁਆਲਿਟੀ ਵੀ ਵਧੀਆ ਦੇਣੀ ਹੈ।
ਠੀਕ ਹੈ ਜੀ, ਠੀਕ ਹੈ। ਚਣੇ ਅੰਕਲ ਜੀ ਕਿਹੜੇ ਯੂਜ਼ ਕਰਦੇ ਤੁਸੀਂ?
ਇਹ ਡਾਲਰ ਦੇ ਛੋਲੇ ਜੀ, ਡਬਲ ਡਾਲਰ ਛੋਲੇ।
ਅੱਛਾ ਜੀ। ਇਹ ਥਿਕਨੈਸ ਪੂਰੀ ਹੈ ਜੀ ਚਣਿਆਂ ਦੀ।
ਹਾਂਜੀ, ਕੁਆਲਿਟੀ ਛੋਲਿਆਂ ਦੀ ਔਰ ਪੂਰਾ ਤੜਕਾ ਲਗਾ ਕੇ।
ਅੱਛਾ ਜੀ।
ਅੰਮ੍ਰਿਤਸਰ 'ਚ ਕੋਈ ਵੀ ਸ਼ਹਿਰ 'ਚ ਇਹੋ ਜਿਹਾ ਤੜਕਾ ਨਹੀਂ ਲਾਉਂਦਾ।
ਵਾਹ ਜੀ ਵਾਹ।
ਪਿਆਜ਼, ਅਦਰਕ, ਲਸਣ, ਟਮਾਟਰ, ਚਨਾ ਮਸਾਲਾ ਪਾ ਕੇ, ਨਾਲ ਗਰਮ ਮਸਾਲਾ ਪਾ ਕੇ, ਨਾਲ ਇਹ ਪਿਆਜ਼ ਦਿੱਤੇ ਜੀ।
ਠੀਕ ਹੈ ਜੀ। ਇਹ ਨਾਲ ਪਿਆਜ਼ ਆ ਗਿਆ ਜੀ। ਤੇ ਚਟਨੀ ਅੰਕਲ ਜੀ ਕਿਹੜੀ ਵਰਤਦੇ ਇਹ ਨਾਲ?
ਚਟਨੀ ਭਾਜੀ ਇਹ ਪੂਦਨੇ ਵਾਲੀ ਚਟਨੀ ਜੇ, ਤੇ ਨਾਲ ਇਹ ਇਹ ਮਿੱਠੀ ਚਟਨੀ ਹੈ ਜੀ ਸਮੋਸਿਆਂ ਵਾਸਤੇ, ਨਾਲ ਜਦੋਂ ਦੁਪਹਿਰੇ ਸਮੋਸੇ ਤਿਆਰ ਹੁੰਦੇ ਆ।
ਠੀਕ ਹੈ ਜੀ। ਤੇ ਇੱਧਰ ਕਿਹੜੀ ਜੇ? ਠੀਕ ਹੈ ਜੀ।
ਇਹ ਜੇ ਅੰਬ ਦਾ ਅਚਾਰ ਵਧੀਆ ਸਪੈਸ਼ਲ।
ਸਹੀ ਹੈ ਜੀ। ਵਾਹ ਜੀ ਵਾਹ। ਸਹੀ ਹੈ ਜੀ।
ਸੀਜ਼ਨ ਦੇ ਹਿਸਾਬ ਨਾਲ ਅਚਾਰ ਚੇਂਜ ਵੀ ਹੋ ਜਾਂਦਾ, ਕਦੀ ਅੰਬ ਦਾ ਅਚਾਰ ਹੁੰਦਾ, ਕਦੀ ਮਿਕਸ ਅਚਾਰ ਹੁੰਦਾ, ਤੇ ਸਰਦੀਆਂ 'ਚ ਗੋਭੀ ਗਾਜਰ ਦਾ ਅਚਾਰ ਹੁੰਦਾ, ਕਦੀ ਆਲੂਆਂ ਦੀ ਚਾਟ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਭਾਜੀ ਪੂੜੀਆਂ ਤੋਂ ਇਲਾਵਾ ਹੋਰ ਕੀ ਕੀ ਹੁੰਦਾ ਆਪਣੇ ਕੋਲ?
ਪੂੜੀਆਂ ਤੋਂ ਇਲਾਵਾ ਸਾਰੇ ਭਟੂਰੇ ਛੋਲੇ ਹੁੰਦੇ ਆ, ਪੱਚੀ ਰੁਪਏ ਦੀ ਪਲੇਟ। ਕਚੌੜੀ ਹੁੰਦੀ ਹੈ ਸਾਡੇ ਕੋਲ, ਦਸ ਰੁਪਏ ਦੀ ਕਚੌੜੀ ਹੈ।
ਠੀਕ ਹੈ ਜੀ।
ਮੱਠੀ ਛੋਲੇ ਆ, ਪੱਚੀ ਰੁਪਏ ਦੀ, ਵੀਹ ਰੁਪਏ ਦੀ ਪਲੇਟ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਸਨੈਕਸ ਹੁੰਦੇ ਸਾਡੇ ਕੋਲ, ਘੱਟੋ ਘੱਟ ਚਾਲੀ ਤਰ੍ਹਾਂ ਦਾ ਸਨੈਕਸ ਸਾਡੇ ਕੋਲ ਤਿਆਰ ਮਿਲਦਾ।
ਠੀਕ ਹੈ ਜੀ।
ਇਹ ਪੱਚੀ ਰੁਪਏ ਦੀ ਪਲੇਟ ਤਿੰਨ ਪੂੜੀਆਂ ਦੀ, ਇਹ ਰੈਡੀ ਹੋ ਗਈ ਆ ਹੁਣ। ਇਹਨੂੰ ਖਾਓ ਤੇ ਟੇਸਟ ਦੱਸੋ ਤੇ ਸਾਰੀ ਦੁਨੀਆ ਨੂੰ ਸ਼ੇਅਰ ਕਰੋ।
ਠੀਕ ਹੈ ਭਾਜੀ।
ਲਓ ਜੀ,
ਤੇ ਭਾਜੀ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਲੋਕੇਸ਼ਨ ਕਿਹੜੀ ਜਗ੍ਹਾ ਪੈਂਦੀ ਹੈ ਭਾਜੀ ਇਹ?
ਲੋਕੇਸ਼ਨ ਹੈ ਸਰ ਆਪਣਾ ਚਾਵਲਾ ਫੂਡ ਐਂਡ cater, inside gate Keema Wala, Amritsar.
ਠੀਕ ਹੈ ਭਾਜੀ।
ਹਾਂਜੀ, ਮੋਬਾਈਲ ਨੰਬਰ ਸਰ ਨੜਿਨਵੇਂ ਅਠਾਸੀ ਤਿੰਨ ਸੌ ਦਸ ਪੰਜ ਸੌ ਛਿਆਨਵੇਂ।
ਤੇ ਕੋਈ ਫੋਨ ਨੰਬਰ ਭਾਜੀ ਆਪਣਾ ਦੇ ਦਿਓ। ਠੀਕ ਹੈ ਭਾਜੀ।
ਹਾਂਜੀ, ਸਾਡਾ ਨਾਲ ਸਰ ਵਿਆਹ ਸ਼ਾਦੀਆਂ ਦਾ, ਕੈਟਰਿੰਗ ਦਾ, ਹਰ ਤਰ੍ਹਾਂ ਦਾ ਵੈਜ ਨੋਨ ਵੈਜ ਸਟਾਲ ਲਗਵਾਓ, ਹਰ ਤਰ੍ਹਾਂ ਦਾ ਕੈਟਰਿੰਗ ਦਾ, ਲੰਗਰਾਂ ਦਾ, ਹਰ ਚੀਜ਼ ਦਾ ਅਰੇਂਜਮੈਂਟ ਹੈਗਾ ਸਾਡੇ ਕੋਲ।
ਠੀਕ ਹੈ ਭਾਜੀ, ਠੀਕ। ਲਓ ਜੀ, ਭਾਜੀ ਹੁਣਾਂ ਨੇ ਪੱਚੀ ਰੁਪਏ ਦੇ ਵਿੱਚ ਤਿੰਨ ਪੂੜੀਆਂ ਜਿਹੜੀਆਂ ਰੈਡੀ ਕਰ ਦਿੱਤੀਆਂ ਜੇ। ਤੇ ਬਾਕੀ ਇਧਰ ਚਣਿਆਂ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਤੇ ਥਿਕਨੈਸ ਪੂਰੀ ਹੈ ਜੀ। ਤੇ ਇਧਰ ਨਾਲ ਦਿੱਤਾ ਜੀ ਇਹਨਾਂ ਨੇ ਪਿਆਜ਼ ਦੇ ਨਾਲ ਦਿੱਤਾ ਜੇ ਅਚਾਰ। ਤੇ ਹੁਣ ਆਪਾਂ ਇੱਕ ਬਾਈਟ ਕਰਦੇ ਹਾਂ ਜੀ ਰੈਡੀ, ਤੇ ਰੈਡੀ ਕਰਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਟੇਸਟ ਆ। ਇੱਧਰ ਲਾਉਂਦੇ ਹਾਂ ਜੀ ਪਹਿਲਾਂ ਅਚਾਰ ਤੇ ਨਾਲ ਲਿਆ ਜੇ ਚਟਨੀ ਤੇ ਪਿਆਜ਼। ਤੇ ਲਓ ਜੀ, ਹੂੰ ਵਧੀਆ ਟੇਸਟ ਆ ਜੀ, ਗੁੱਡ ਟੇਸਟ ਆ। ਪੂੜੀ ਵੀ ਜਿਹੜੀ ਆ ਪੂਰੀ ਖਸਤਾ ਬਣਾਈ ਆ ਭਾਜੀ ਹੁਣਾਂ, ਤੇ ਚਣੇ ਵੀ ਵਧੀਆ ਜੀ, ਮਸਾਲੇ ਪੂਰੇ ਪਾਏ ਅੰਕਲ ਹੁਣਾਂ, ਤੇ ਪੂਰਾ ਕਰਾਰਾ ਟੇਸਟ ਆ ਜੀ ਪੂੜੀਆਂ ਦਾ, ਤੇ ਬਹੁਤ ਵਧੀਆ ਚਣੇ ਵੀ ਆ। ਤੇ ਬਾਕੀ ਲੋਕੇਸ਼ਨ ਭਾਜੀ ਹੁਣਾਂ ਨੇ ਤੁਹਾਨੂੰ ਦੱਸੀ ਆ ਜੀ, ਤੇ ਜ਼ਰੂਰ ਇਹਨਾਂ ਕੋਲ ਆਓ ਜੀ। ਤੇ ਬਾਕੀ ਥੋੜ੍ਹੇ ਟਾਈਮ ਬਾਅਦ ਹੀ ਇਹ ਆਪਣਾ ਨਵਾਂ ਕੰਸੈਪਟ ਵੀ ਸ਼ੁਰੂ ਕਰਨ ਵਾਲੇ ਆ, ਤੇ ਜ਼ਰੂਰ ਆਓ ਇਹਨਾਂ ਕੋਲ ਪੱਚੀ ਰੁਪਏ ਦੇ ਵਿੱਚ ਤਿੰਨ ਪੂੜੀਆਂ ਤੇ ਨਾਲ ਚਣੇ ਤੇ ਨਾਲ ਪਿਆਜ਼ ਅਚਾਰ ਵਗੈਰਾ ਖਾ ਕੇ ਜਾਓ। ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਪਾਂ ਫਿਨਿਸ਼ ਕਰਦੇ ਹਾਂ ਜੀ ਆਪਣੀਆਂ ਪੂੜੀਆਂ, ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।